ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV. ਗੁਰੂਹਰਸਹਾਏ ਦੀ ਨਿਊ ਅਕਾਲ ਸਹਾਏ ਖਾਲਸਾ ਅਕੈਡਮੀ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਸਾਲਾਨਾ ਸਮਾਗਮ ਜਿਹੜੇ ਨੇ ਕਰਵਾਏ ਜਾ ਰਹੇ ਨੇ ਤੇ ਚੀਫ ਗੈਸਟ ਜਿਹੜੇ ਪਹੁੰਚੇ ਹੋਏ ਨੇ ਫੋਜਾ ਸਿੰਘ ਸਰਾਰੀ। ਗੱਲਬਾਤ ਜਿਹੜੀ ਹੈ ਕਰਦੇ ਆ ਤੇ ਤੁਸੀਂ ਵੇਖ ਸਕਦੇ ਹੋ ਪੇਰੈਂਟਸ ਵੀ ਜਿਹੜੇ ਨੇ ਬੱਚਿਆਂ ਦੇ ਪਹੁੰਚੇ ਹੋਏ ਨੇ, ਛੋਟੇ ਛੋਟੇ ਬੱਚੇ ਜਿਹੜੇ ਨੇ ਆਪਣੀ ਪਰਫਾਰਮੈਂਸ ਦੇ ਰਹੇ ਨੇ। ਉੱਥੇ ਹੀ ਫੋਜਾ ਸਿੰਘ ਸਰਾਰੀ ਜਿਹੜੇ ਨੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹੋਏ ਨੇ। ਗੱਲਬਾਤ ਜਿਹੜੀ ਆ ਉਹਨਾਂ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ JANNAT TV ਵਾਲਿਓ, ਤੁਸੀਂ ਅ, ਬਹੁਤ ਵਧੀਆ ਕੰਮ ਕਰਦੇ ਹੋ, ਜਿੱਥੇ ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਦੇ ਸਕੂਲ ਦੇ ਵਿੱਚ ਬੱਚਿਆਂ ਨੂੰ ਹੌਸਲਾ ਅਫਜ਼ਾਈ ਮਿਲਦੀ, ਜਦੋਂ ਤੁਹਾਡੀ ਬਣੀ ਹੋਈ ਟੀਵੀ ਆਪ ਦੇਖਣਗੇ, ਮਾਂ-ਬਾਪ ਨੂੰ ਦਿਖਾਉਣਗੇ, ਹੋਰ ਵੀ ਖੁਸ਼ ਹੋਣਗੇ। ਤੁਹਾਡਾ ਉਪਰਾਲਾ ਵੀ ਬਹੁਤ ਵਧੀਆ।
ਅ, ਇਹੋ ਜਿਹੇ ਜਿਹੜੇ ਨੇ ਸਾਲਾਨਾ ਸਮਾਗਮ ਜਿਹੜੇ ਨੇ ਹੋਣੇ ਚਾਹੀਦੇ ਨੇ, ਇਸ ਬਾਰੇ ਵੀ ਜ਼ਰੂਰ ਦੱਸੋ, ਕਿਉਂਕਿ ਬੱਚਿਆਂ ਦੇ ਪੜ੍ਹਾਈ ਦੇ ਨਾਲ ਨਾਲ ਇਹੋ ਜਿਹੇ ਫੰਕਸ਼ਨ ਜਿਹੜੀਆਂ ਨੇ, ਅ, ਸੱਭਿਆਚਾਰਕ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ ਵੀ ਹਰੇਕ ਸਕੂਲ ਨੂੰ ਜਿਹੜੇ ਨੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਨੇ?
ਬਿਲਕੁਲ ਜੀ, ਸਾਡੇ ਸਕੂਲ ਦੇ ਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਅਕਾਲ ਸਹਾਇ ਅਕੈਡਮੀ, ਤਾਂ ਖਾਸ ਕਰਕੇ ਸਿੱਖ ਵਿਰਾਸਤ ਜਿੰਨੀ ਵੀ ਹੈ ਉਹ ਦਿਖਾਈ ਜਾ ਰਹੀ ਹੈ।
ਹਾਂਜੀ,
ਜਿਸ ਤਰ੍ਹਾਂ ਕੈਮਰਾਮੈਨ ਸਟੇਜ ਤੇ ਦਿਖਾਏਗਾ, ਥੋੜ੍ਹਾ ਜਿਹਾ ਪਿੱਛੇ ਵੀ ਦਿਖਾ ਦਿਓ ਕਿ ਅ, ਜਿਸ ਤਰ੍ਹਾਂ ਦਾ ਪਹਿਲਾਂ ਸਿਸਟਮ ਸੀ ਸਾਰਾ ਕੁਝ ਦਿਖਾ ਰਹੇ ਨੇ। ਬਹੁਤ ਸੋਹਣਾ, ਇਹਦੇ 'ਚ ਬੱਚਿਆਂ ਨੂੰ ਇੱਕ ਪਲੇਟਫਾਰਮ ਮਿਲ ਜਾਂਦਾ ਹੈ। ਜਿਹੜੇ ਗਰੀਬ ਨੇ ਉਹਨਾਂ ਵਿਚਾਰਿਆਂ ਨੂੰ ਨਹੀਂ ਕਿਸੇ ਇੱਥੇ, ਜਿਵੇਂ ਆਪਾਂ ਕਹਿੰਦੇ ਨਾ ਘਾਟ ਆ ਜਾਂਦੀ ਉਹਨਾਂ ਨੂੰ, ਇੱਥੇ ਆ ਕੇ ਸਟੇਜ ਮਿਲ ਗਿਆ, ਅ, ਸਾਰਾ ਅ, ਹੈਗੇ ਆ ਔਰਨਾਮੈਂਟ ਜੋ ਵੀ ਹੈ ਸਾਰੇ ਮਿਲ ਜਾਂਦੇ ਨੇ। ਤਾਂ ਬਹੁਤ ਵਧੀਆ ਕੋਸ਼ਿਸ਼ ਹੈ ਐਮ ਡੀ ਸਾਹਿਬ ਦੀ।
ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਜਿਹੜਾ ਹੈ ਮਨੋਰੰਜਨ ਵੀ ਜ਼ਰੂਰ ਅ,
ਜ਼ਰੂਰੀ ਹੈ। ਪੜ੍ਹਾਈ ਦੇ ਨਾਲ ਨਾਲ ਸਾਊਂਡ ਬਾਡੀ, ਜਿਵੇਂ ਕਹਿੰਦੇ ਨਾ sound mind dwells in sound body, ਕਿ ਜਿਹੜਾ ਤੰਦਰੁਸਤ ਦਿਮਾਗ ਹੈ ਤੰਦਰੁਸਤ ਸਰੀਰ ਦੇ ਵਿੱਚ ਰਹਿੰਦਾ ਹੈ।
ਹਾਂਜੀ।
ਖੇਡਾਂ ਵੀ ਜ਼ਰੂਰੀ ਨੇ, ਸਟੇਜ ਦੀ ਪਰਫਾਰਮੈਂਸ ਵੀ ਜ਼ਰੂਰੀ ਹੈ, ਪੜ੍ਹਾਈ ਲਿਖਾਈ ਵੀ ਜ਼ਰੂਰੀ ਹੈ। ਜਿਹੜੇ ਸਕੂਲ ਇਸ ਤਰ੍ਹਾਂ ਦੀ ਗਤੀਵਿਧੀ ਕਰਦੇ ਨੇ ਉੱਥੇ ਹਮੇਸ਼ਾ ਹੀ ਉਹ ਲੋਕ ਬੱਚੇ ਜ਼ਿਆਦਾ ਪੜ੍ਹਦੇ ਨੇ।
ਅ, ਨਾਲ ਅ, ਆਪਣੇ ਨਾਲ ਬਖਸ਼ੀਸ਼ ਜੀ ਵੀ ਨੇ, ਅ, ਸਕੂਲ ਜਿਹੜਾ ਇਹਨਾਂ ਦਾ ਹੈਗਾ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਜਿਹੜੇ ਇਹ ਸਾਲਾਨਾ ਸਮਾਗਮ ਕਰਵਾਉਂਦੇ ਰਹਿੰਦੇ ਨੇ ਤੇ ਇਸ ਵਾਰ ਮੁੱਖ ਮਹਿਮਾਨ ਦੇ ਤੌਰ ਤੇ ਫੋਜਾ ਸਿੰਘ ਸਰਾਰੀ ਜਿਹੜਾ ਹੈ ਪਹੁੰਚੇ ਹੋਏ ਨੇ, ਅ, ਤੇ ਆਪਣੇ ਸਕੂਲ ਦੇ ਬਾਰੇ ਜ਼ਰੂਰ ਦੱਸਣ। ਇਹ ਹਰ ਸਾਲ ਜਿਹੜਾ ਤੁਸੀਂ ਆਪਣੇ ਬੱਚਿਆਂ ਦੇ ਲਈ ਇਹ ਸਮਾਗਮ ਜ਼ਰੂਰ ਰੱਖਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਰਦਾਰ ਬਖਸ਼ੀਸ਼ ਸਿੰਘ, ਨਿਊ ਅਕਾਲ ਖਾਲਸਾ ਅਕੈਡਮੀ ਪ੍ਰੈਜ਼ੀਡੈਂਟ ਗੱਲ ਕਰਦਾ। ਮੈਂ ਇਹਨੂੰ ਸਕੂਲ ਨੂੰ ਪਿਛਲੇ ਪੰਦਰਾਂ ਸਾਲ ਤੋਂ ਚਲਾ ਰਿਹਾ। ਅਸੀਂ ਜਦੋਂ ਇਸ ਸਕੂਲ ਨੂੰ ਸ਼ੁਰੂ ਕੀਤਾ, ਸਾਡਾ ਮੁੱਖ ਮੰਤਵ ਸੀ ਉਸ ਟਾਈਮ ਤੇ ਵੱਡੇ ਪੱਧਰ ਤੇ ਬੱਚਿਆਂ ਨੂੰ ਨਕਲ ਕਰਵਾਈ ਜਾਂਦੀ ਸੀ। ਦਸਵੀਂ ਚ ਪਾਸ ਹੋਣਾ, ਕਹਿੰਦੇ ਨਕਲ ਤੋਂ ਮਾ- ਮਾਰੇ ਤੋਂ ਬਗੈਰ ਬੱਚਾ ਪਾਸ ਨਹੀਂ ਹੋ ਸਕਦਾ। ਅਸੀਂ ਸਭ ਤੋਂ ਪਹਿਲਾਂ ਇਹੀ ਏਜੰਡਾ ਸ਼ੁਰੂ ਕੀਤਾ ਵੀ ਅਸੀਂ ਨਕਲ ਤੋਂ ਮਾਰੇ ਤੋਂ ਬਗੈਰ ਬੱਚੇ ਪਾਸ ਕਰਾਵਾਂਗੇ। ਉਹ ਵਾਹਿਗੁਰੂ ਨੇ ਸਾਡੀ ਲਾਜ ਰੱਖੀ, ਅੱਜ ਤੱਕ ਅਸੀਂ ਕਦੀ ਵੀ ਕਿਸੇ ਬੱਚੇ ਨੂੰ ਨਕਲ ਨਹੀਂ ਮਰਵਾਈ। ਦੂਜੀ ਗੱਲ, ਅਸੀਂ ਸਾਰੇ ਬੱਚਿਆਂ ਨੂੰ ਜਿਹੜਾ ਸਾਡਾ ਨੈਤਿਕ ਸਿੱਖਿਆ, ਗੁਰਮਤਿ ਸਿਧਾਂਤ, ਪੰਜ ਪਿਆਰਿਆਂ ਨਾਂ, ਸਾਹਿਬਜ਼ਾਦਿਆਂ ਨਾਂ, ਦਸਾਂ ਗੁਰੂਆਂ ਦਾ ਇਤਿਹਾਸ ਬੱਚਿਆਂ ਨੂੰ ਹਰ ਡੇਲੀ ਪੈਂਤੀ ਮਿੰਟ ਦੀ ਕਲਾਸ ਲੱਗਦੀ ਸਾਡੇ ਸਕੂਲ ਦੇ ਵਿੱਚ।
ਤੇ ਨਾਲ ਜਿਹੜੇ ਲੋਕ ਪੰਜਾਬੀ ਦੇ, ਖਾਸ ਕਰਕੇ ਨਰਸਰੀ ਤੋਂ ਨਾਲ ਪੰਜਾਬੀ ਵੀ ਲਾਜ਼ਮੀ ਲਾਗੂ ਕਰਦੇ ਹਾਂ। ਬਹੁਤ ਸਾਰੇ ਸਕੂਲ ਨੇ ਬੱਚਿਆਂ ਨੂੰ ਪੰਜਾਬੀ ਨਹੀਂ ਬੋਲਣ ਦਿੰਦੇ ਕਲਾਸ ਵਿੱਚ, ਪਰ ਅਸੀਂ ਇੰਗਲਿਸ਼ ਦੇ ਨਾਲ ਨਾਲ ਪੰਜਾਬੀ ਨੂੰ ਪਹਿਲ ਦੇ ਰਹੇ ਹਾਂ, ਕਿਉਂਕਿ ਜੇ ਪੰਜਾਬੀ ਚੰਗੀ ਤਰ੍ਹਾਂ ਆਏਗੀ ਤਾਂ ਇੰਗਲਿਸ਼ ਸਾਨੂੰ ਆਏਗੀ। ਇਹ ਲੋਕਾਂ ਦੇ ਮਨ 'ਚ ਵਹਿਮ ਹੈ ਵੀ ਪੰਜਾਬੀ ਛੱਡ ਦਾਂਗੇ, ਸ਼ਾਇਦ ਇੰਗਲਿਸ਼ ਜ਼ਿਆਦਾ ਹੈ। ਕਦੀ ਵੀ ਦੂਜੀ ਭਾਸ਼ਾ ਓਨਾ ਚਿਰ ਆਉਂਦੀ ਨਹੀਂ ਜਿੰਨੀ ਤੁਹਾਨੂੰ ਆਪਣੀ ਮਾਤ ਭਾਸ਼ਾ ਚੰਗੀ ਤਰ੍ਹਾਂ ਪਹਿਲਾਂ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਗੱਲ ਜਿਹੜੀ ਇਹਨਾਂ ਨੇ ਕਹੀ ਹੈ। ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਵੀ ਸਿਖਾ ਰਹੇ ਹਾਂ, ਕਿਉਂਕਿ ਨਰਸਰੀ ਤੋਂ ਹੀ ਸਟਾਰਟ ਕਰ ਦਿੱਤੀ ਜਾਂਦੀ ਹੈ। ਨਾਲ ਦੀ ਨਾਲ ਧਾਰਮਿਕ ਗਤੀਵਿਧੀਆਂ, ਪਾਠ ਜਿਹੜੇ ਨੇ, ਰੋਜ਼ਾਨਾ ਜਿਹੜੀ ਹੈ ਤੀਹ ਪੈਂਤੀ ਮਿੰਟ ਦੀ ਕਲਾਸ ਲੱਗਦੀ ਹੈ। ਤੇ ਉਸ ਦੇ ਹੀ ਨਾਲ ਨਾਲ ਜਿਹੜਾ ਹੈ ਤੁਸੀਂ ਵੇਖ ਸਕਦੇ ਹੋ, ਸਾਲਾਨਾ ਸਮਾਗਮ ਦੀਆਂ ਤਸਵੀਰਾਂ ਨਿਊ ਅਕਾਲ ਸਹਾਏ ਖਾਲਸਾ ਅਕੈਡਮੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਮੁੱਖ ਮਹਿਮਾਨ ਦੇ ਤੌਰ ਤੇ ਫੋਜਾ ਸਿੰਘ ਸਰਾਰੀ ਵੀ ਪਹੁੰਚੇ ਹੋਏ ਨੇ, ਪੇਰੈਂਟਸ ਵੀ ਪਹੁੰਚੇ ਹੋਏ ਨੇ ਤੇ ਬੱਚੇ ਵੀ ਜਿਹੜੇ ਨੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ।